ਲਿਆ।
ਹਾਂਜੀ ਧੁੰਨ ਸਾਹਿਬ, ਸਿੱਖਿਆ ਕ੍ਰਾਂਤੀ ਦੇ ਤਹਿਤ ਅੱਜ ਤੁਸੀਂ ਵੱਖੋ-ਵੱਖ ਸਕੂਲਾਂ ਦੇ ਵਿੱਚ ਪਹੁੰਚੇ ਜੋ, ਕੀ ਕਹਿਣਾ ਚਾਹੁੰਦੇ ਜੋ?
ਮੇਰੇ ਵੀਰ, ਅੱਜ ਜਿਹੜਾ ਅਸੀਂ ਸ਼ੁਰੂ ਕੀਤਾ ਹੈ, ਮੈਂ ਸੁਰ ਸਿੰਘ ਪਿੰਡ ਤੋਂ ਚੱਲਿਆ। ਜਿਹੜੀ ਸਿੱਖਿਆ ਕ੍ਰਾਂਤੀ ਅੱਗੇ ਗੱਲਾਂ ਬਾਤਾਂ 'ਚ ਹੁੰਦੀ ਸੀ ਜਦੋਂ ਪਹਿਲੇ ਸਰਕਾਰਾਂ ਬਣਦੀਆਂ ਸੀ, ਤੇ ਜੇ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਪੰਜਾਬ ਨੇ ਕਿਹਾ ਸੀ ਕਿ ਸਿੱਖਿਆ ਕ੍ਰਾਂਤੀ ਲੈ ਕੇ ਆਉਣੀ ਹੈ, ਤੇ ਅਸੀਂ ਜਿਹੜੇ ਇਹ ਉਦਘਾਟਨ ਕਰਕੇ ਆਏ ਆ, ਇਹ ਕੰਮ ਕਰਕੇ ਫਿਰ ਉਦਘਾਟਨ ਕੀਤੇ ਆ। ਅੱਜ ਸੁਰ ਸਿੰਘ ਤੋਂ ਚੱਲੇ ਆ, ਪਹਿਲਾਂ ਉੱਥੇ ਅਠਵੰਜਾ ਲੱਖ ਦੀ ਜਿਹੜੀ ਗ੍ਰਾਂਟ ਆ, ਜਿਹੜੇ ਕਮਰੇ ਬਣੇ ਆ, ਔਰ ਉਹ ਉਦਘਾਟਨ ਕਰਕੇ ਆਏ ਆ। ਹੁਣ ਅਸੀਂ ਅਮਰਕੋਟ ਅੱਡੇ ਦੇ ਵਿੱਚ ਆ, ਇੱਥੇ ਪੰਜਾਹ ਲੱਖ ਦੀ ਜਿਹੜੀ ਗ੍ਰਾਂਟ ਆ, ਉਹਦਾ ਜਿਹੜਾ ਅਸੀਂ ਅੱਜ ਜਿਹੜੇ ਕੰਮਾਂ ਦਾ ਉਦਘਾਟਨ ਕੀਤਾ ਹੈ। ਤੇ ਜਿਹੜੀ ਮਾਨ ਸਾਹਿਬ ਨੇ ਤੇ ਸਾਡੇ ਮੰਤਰੀ ਸਾਹਿਬ ਉਹਨਾਂ ਨੇ ਕਿਹਾ ਸੀ, ਬੈਂਸ ਸਾਹਿਬ ਨੇ, ਉਹ ਜਿਹੜੀ ਸਿੱਖਿਆ ਕ੍ਰਾਂਤੀ ਹੁਣ ਦਿਖ ਰਹੀ ਹੈ, ਤੁਹਾਨੂੰ ਸਕੂਲਾਂ ਦੀ ਦਿੱਖ ਵੀ ਦੱਸ ਰਹੀ ਹੈ, ਤੁਹਾਨੂੰ ਟੀਚਰ ਸਾਹਿਬਾਨਾਂ ਦਾ ਤੁਸੀਂ ਜਾ ਕੇ ਵੇਖ ਲਓ ਕੋਈ ਘਾਟ ਨਹੀਂ। ਮਤਲਬ ਜਿਹੜੀ ਸਿੱਖਿਆ ਕ੍ਰਾਂਤੀ ਹੁਣ ਪਿੰਡਾਂ ਵਿੱਚ ਵੀ ਉਹ ਨਜ਼ਰ ਆਉਣ ਲੱਗ ਪਈ ਆ। ਲੋਕ ਆਪਣੇ ਬੱਚਿਆਂ ਨੂੰ ਪ੍ਰਾਈਵੇਟ ਸਕੂਲਾਂ ਚੋਂ ਹਟਾ ਕੇ ਸਰਕਾਰੀ ਸਕੂਲਾਂ 'ਚ ਐਡਮਿਸ਼ਨਾਂ ਕਰਾਉਣੀਆਂ ਲੋਕਾਂ ਨੇ ਸ਼ੁਰੂ ਕਰਤੀਆਂ।
ਅ, ਧੁੰਨ ਸਾਹਿਬ, ਹੁਣ ਤੱਕ ਕਿੰਨੇ ਸਕੂਲਾਂ ਦਾ ਤੁਸੀਂ ਉਦਘਾਟਨ ਕਰ ਚੁੱਕੇ ਜੋ?
ਹੁਣ ਤੱਕ ਜਿਹੜਾ ਇਹ ਸ਼ੁਰੂਆਤ ਕੀਤੀ ਹੈ ਜੀ, ਆ ਚੌਥੇ ਸਕੂਲ 'ਚ ਆ, ਚਾਰ ਸਕੂਲਾਂ ਦੇ ਕੰਮਾਂ ਦਾ ਜਿਹੜਾ ਉਦਘਾਟਨ ਆ ਉਹ ਕਰ ਚੁੱਕੇ ਆ।
ਕਰੀਬ ਕਿੰਨੇ ਮਤਲਬ ਪਿੰਡਾਂ ਦੇ ਵਿੱਚ ਤੁਸੀਂ ਉਦਘਾਟਨ ਕਰ?
ਜੇ ਟੋਟਲ ਵੀਰੇ ਮੈਂ ਗੱਲ ਕਰਾਂ, ਹੁਣ ਤੱਕ ਪੰਜਾਹ ਕਰੋੜ ਰੁਪਈਆ ਦੀ ਗ੍ਰਾਂਟ ਜਿਹੜੀ ਅਸੀਂ ਸਕੂਲਾਂ ਤੇ ਖਰਚ ਚੁੱਕੇ ਆ, ਜਿਹੜੇ ਇਕੱਲੇ ਖੇਮਕਰਨ ਹਲਕੇ 'ਚ, ਤੇ ਉਹ ਅਸੀਂ ਵੱਖ-ਵੱਖ ਜਿਹੜੇ ਆ ਪੂਰੀ ਅਮਾਉਂਟ ਤੁਹਾਨੂੰ ਦੱਸੀ ਜਾਵਾਂਗੇ। ਜਿਵੇਂ ਆ ਅੱਜ ਜਿਹੜੇ ਚਾਰ ਸਕੂਲਾਂ ਦਾ ਅਸੀਂ ਉਦਘਾਟਨ ਕਰਕੇ ਆਏ ਆ, ਇੱਕ ਕਰੋੜ ਤੇ ਅੱਠ ਲੱਖ ਰੁਪਈਏ ਦੇ ਕੰਮਾਂ ਦਾ ਅੱਜ ਉਦਘਾਟਨ ਕੀਤਾ ਹੈ, ਜਿਹੜੀ ਪੰਜਾਹ ਕਰੋੜ ਦੀ ਰਾਸ਼ੀ ਆਈ ਹੈ। ਤੇ ਅਸੀਂ ਇੱਕ ਜਾਂ ਦੋ ਜਾਂ ਚਾਰ ਜਿੰਨੇ ਵੀ ਸਕੂਲਾਂ ਦਾ ਡੇ ਬਾਈ ਡੇ ਉਦਘਾਟਨ ਕਰਾਂਗੇ। ਅਸੀਂ ਪ੍ਰੈਸ ਦੇ ਸਾਹਮਣੇ, ਲੋਕਾਂ ਦੇ ਸਾਹਮਣੇ ਉਹ ਲੈ ਕੇ ਆਵਾਂਗੇ। ਮੈਂ ਵਿਰੋਧੀਆਂ ਨੂੰ ਵੀ ਇਹ ਗੱਲ ਕਹਿਣੀ ਚਾਹਣਾ ਕਿ ਤੁਸੀਂ ਬਹੁਤ ਗੱਲਾਂ ਕਰਦੇ ਹੋ, ਤੇ ਤੁਸੀਂ ਜਿਹੜੀ ਕਈ ਵਾਰੀ ਤੁਸੀਂ ਕੈਮਰੇ ਵਾਲੇ ਭਰਾ ਵੀ ਆ ਥੋੜਾ ਜਿਹਾ ਘੁਮਾ ਘਮੂ ਕੇ ਉਹਨਾਂ ਨੂੰ ਵਿਖਾ ਦਿਓ ਕਈ ਵਾਰੀ, ਕਿਉਂਕਿ ਜਿਹੜੇ ਕੀਤੇ ਹੋਏ ਕੰਮਾਂ ਨੂੰ ਵੀ ਇਹਨਾਂ ਨੂੰ ਨਜ਼ਰ ਨਹੀਂ ਆਉਂਦੇ, ਤੇ ਉਹਨਾਂ ਨੂੰ ਨਜ਼ਰ ਹੀ ਉਹਨਾਂ ਦੇ ਲਿਆ ਦਿਓ ਕਿ ਸਰਕਾਰ ਨੇ ਆ ਕੰਮ ਕੀਤੇ ਆ ਔਰ ਕਰਕੇ ਵਿਖਾਏ ਆ, ਗੱਲਾਂ ਨਹੀਂ ਕੀਤੀਆਂ।
ਅ, ਧੁੰਨ ਸਾਹਿਬ, ਤੁਸੀਂ ਸਕੂਲ ਦੇ ਵਿੱਚ ਪਹੁੰਚੇ ਹੋ, ਸਟਾਫ ਵੱਲੋਂ ਕੀ ਪ੍ਰੋਬਲਮਾਂ ਜਿਹੜੀਆਂ ਨੇ ਤੁਹਾਨੂੰ ਅ, ਦੱਸੀਆਂ ਗਈਆਂ ਨੇ ਤੇ ਤੁਹਾਡੇ ਧਿਆਨ 'ਚ ਕਰਵਾਈਆਂ?
ਵੀਰੇ ਜਿਹੜੀ ਸਟਾਫ ਜਿਹੜਾ ਵਾ ਸਾਡਾ, ਮੈਂ ਸਮਝਦਾ ਹਾਂ ਕਿ ਸਭ ਤੋਂ ਮੈਂ ਆਪ ਜੇ ਟੀਚਰ ਸਾਹਿਬਾਨਾਂ ਦੀ ਗੱਲ ਕਰਾਂ, ਅਧਿਆਪਕਾਂ ਦੀ ਗੱਲ ਕਰਾਂ, ਮੈਂ ਸਿਰ ਝੁਕਾ ਕੇ ਉਹਨਾਂ ਦਾ ਸਤਿਕਾਰ ਕਰਦਾ, ਕਿਉਂਕਿ ਜਿੰਨੀ ਵੀ ਜਿਹੜੀ ਤਰੱਕੀ ਹੈ ਸਾਡੇ ਪੰਜਾਬ ਦੀ, ਇਹਨਾਂ ਨੇ ਨੀਂਹ ਰੱਖਣੀ ਹੈ। ਇਹ ਨੀਂਹ ਦੇ ਸਿਰ ਤੇ ਜਾ ਕੇ ਜਿਹੜਾ ਸਾਡੇ ਬੱਚਿਆਂ ਦਾ ਭਵਿੱਖ ਬਣਨਾ ਹੁੰਦਾ ਹੈ। ਜਿਹੜੀਆਂ ਮੁਸ਼ਕਲਾਂ ਵੀ ਟੀਚਰ ਸਾਹਿਬਾਨ ਦੱਸ ਰਹੇ ਆ, ਪਹਿਲੀ ਗੱਲ ਤੇ ਮੌਕੇ ਤੇ ਹੱਲ ਕਰ ਰਹੇ ਆ। ਔਰ ਇੱਕ ਇੱਕ ਚੀਜ਼ ਜਿਹੜੀ ਆ ਵੀ ਜੇ ਬਿਲਡਿੰਗਾਂ ਬਣੀਆਂ, ਉਹ ਸਾਡੇ ਟੀਚਰ ਸਾਹਿਬਾਨਾਂ ਨੇ ਉਹ ਸਾਨੂੰ ਪਹਿਲਾਂ ਦੱਸਿਆ ਸੀ ਕਿ ਇੱਥੇ ਆ ਕਮਰਿਆਂ ਦੀ ਘਾਟ ਆ, ਇੱਥੇ ਚਾਰ ਦੀਵਾਰੀ ਹੋਣ ਵਾਲੀ ਆ, ਇੱਥੇ ਬਾਥਰੂਮ ਬਣਨ ਵਾਲੇ ਆ। ਉਹ ਜਿਹੜੀਆਂ ਅਸੀਂ ਘਾਟਾਂ ਨੂੰ ਇੱਕ ਇੱਕ ਕਰਕੇ ਜਿਹੜਾ ਉਹ ਦੂਰ ਕਰ ਰਹੇ ਆ। ਔਰ ਜਿਹੜੀਆਂ ਵੀ ਘਾਟਾਂ ਜਾਂ ਜਿਹੜੀਆਂ ਵੀ ਸਮੱਸਿਆ ਸਾਡੇ ਟੀਚਰ ਸਾਹਿਬਾਨ ਮੇਰੇ ਧਿਆਨ 'ਚ ਲਿਆਉਣਗੇ, ਉਹ ਮੌਕੇ ਤੇ ਹੀ ਹੱਲ ਕਰਕੇ ਦੇਵਾਂਗੇ।
ਕਈ ਅਜੇ ਵੀ ਸਕੂਲਾਂ ਦੇ ਵਿੱਚ ਜਿਹੜੇ ਆ ਟੀਚਰ ਬਹੁਤ ਘੱਟ ਨੇ ਤੇ ਉਹਨਾਂ ਦੇ ਜਿਹੜੇ ਆ ਸਕੂਲਾਂ ਦੇ ਵਿੱਚ ਭਰਤੀ ਕਦੋਂ ਤੱਕ ਪੂਰੀ ਹੋ ਜਾਏਗੀ?
ਨਹੀਂ, ਭਰਤੀ ਹੋ ਚੁੱਕੀ ਆ ਜੀ। ਮੇਰਾ ਖਿਆਲ ਬੀਓ ਸਾਹਿਬ ਦੱਸ ਰਹੇ ਸੀ ਕਿ ਜਿਹੜੇ ਕਿੰਨੀ ਆ ਜੀ ਉਹ ਤੇਈ ਚੌਂਹਠ ਜੀ, ਤੇਈ ਚੌਂਹਠ, ਤੇਈ ਸੌ ਚੌਂਹਠ ਟੀਚਰ ਬਾਰਡਰ ਜਿਹੜਾ ਵਾ, ਉਹ ਬਾਰਡਰ ਤੇ ਹੀ ਟੀਚਰ ਜਿਹੜੇ ਸਾਰੇ ਆਉਣੇ ਆ, ਤੇ ਉਹਨਾਂ ਦੇ ਵਿੱਚੋਂ ਬਹੁਤ ਜਲਦੀ ਇੱਕ ਮਹੀਨੇ ਤੱਕ ਮੇਰਾ ਖਿਆਲ ਜਿਹੜੇ ਬਾਕੀ ਕਿਤੇ ਘੱਟ ਵੀ ਆ ਟੀਚਰ, ਉੱਥੇ ਟੀਚਰ ਪਹੁੰਚ ਜਾਣਗੇ।
ਹੋ ਗਈ, ਬਾਰਡਰ ਭਰਤੀ ਹੋ ਗਈ। ਬਾਰਡਰ ਏਰੀਆ ਦੀ ਨੌਕਰੀ ਤੇਈ ਤੇਈ ਚੌਂ।
ਸਿੱਖਿਆ ਮੰਤਰੀ ਵੱਲੋਂ ਪਿੱਛੇ ਜੇ ਇੱਕ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ ਹੈ ਕਿ ਪ੍ਰਾਈਵੇਟ ਸਕੂਲਾਂ ਦੇ ਵਿੱਚ ਰਾਖਵੀਆਂ ਜਿਹੜੀਆਂ ਸੀਟਾਂ ਜਿਹੜੀਆਂ ਰੱਖੀਆਂ ਜਾਣਗੀਆਂ, ਕਿ ਉਹ ਜਿਹੜੀ ਜਿਹੜੀ ਮੁਹਿੰਮ ਹੈ ਉਹ ਅਮਲ ਦੇ ਵਿੱਚ ਲਿਆਂਦੀ ਜਾ ਰਹੀ ਹੈ?
ਬਿਲਕੁਲ ਜੀ, ਕਿਉਂ ਨਹੀਂ ਅਮਲ ਵਿੱਚ ਲਿਆਂਦੀ? ਜੇ ਕੋਈ ਸਰਕਾਰ ਜਿਹੜਾ ਪ੍ਰਾਈਵੇਟ ਸਕੂਲ 'ਚ ਉਹ ਸ਼ਰਤ ਨਹੀਂ ਮੰਨੂਗਾ, ਤੁਸੀਂ ਸਾਡੇ ਵਿੱਚ ਧਿਆਨ 'ਚ ਲਿਆਓ, ਉਹਨੂੰ ਮਨਵਾਵਾਂਗੇ, ਤੇ ਜਿਹੜੀ ਜੇ ਨਹੀਂ ਮੰਨੂਗਾ ਉਹਦੀ ਮਾਨਤਾ ਰੱਦ ਕਰਾਂਗੇ। ਇਸ ਇਹ ਸਰਕਾਰ ਦੀ ਜਿਹੜੀ ਆ ਕੋਈ ਇਹ 'ਚ ਕੋਈ ਢਿੱਲ ਨਹੀਂ, ਜਿਹੜੀ ਸਰਕਾਰ ਨੇ ਗੱਲ ਕਹਿਤੀ ਉਹ ਗੱਲ ਕਰਕੇ ਵਿਖਾਉਣੀ ਹੈ।
ਵਿਰੋਧੀ ਧਿਰ ਅਕਸਰ ਤੁਹਾਨੂੰ ਮਤਲਬ ਕਹਿੰਦੇ ਆ ਵੀ ਤਿੰਨਾਂ ਸਾਲਾਂ 'ਚ ਕੀਤਾ ਕੀ ਆ, ਬਦਲਾਅ ਦੇ ਨਾਂ ਤੇ ਸਰਕਾਰ ਆਈ ਪਰ ਬਦਲਾਅ ਨਜ਼ਰ ਨਹੀਂ ਆਇਆ।
ਮੇਰੇ ਵੀਰ ਕੀਤਾ ਫਿਰ ਤੁਸੀਂ ਆ ਕੈਮਰੇ ਲਿਆ ਕੇ ਰੋਜ਼ ਤੁਰੇ ਫਿਰਦੇ, ਤੁਸੀਂ ਆਪ ਵਿਖਾ ਦਿਆ ਕਰੋ ਉਹਨਾਂ ਨੂੰ, ਹੁਣ ਮੇਰੇ ਤੋਂ ਪੁੱਛਣ ਦੀ ਲੋੜ ਹੀ ਨਹੀਂ। ਜੇ ਕਿਸੇ ਨੂੰ ਭਰਾਵਾ ਨਹੀਂ ਨਜ਼ਰ ਆਉਂਦਾ ਤੇ ਉਹਦੀਆਂ ਅੱਖਾਂ ਨਾਲ ਜਾ ਕੇ ਇਲਾਜ ਕਰਾਵੇ ਆਪਦੀਆਂ ਦਾ। ਮੇਰੇ ਮੇਰਾ ਕੋਈ ਕਸੂਰ ਨਹੀਂ ਨਾ ਹੈਗਾ, ਉਹਦੀਆਂ ਅੱਖਾਂ 'ਚ ਫਰਕ ਹੋਊਗਾ ਫਿਰ ਜੇ ਉਹਨੂੰ ਮੇਰਾ ਵਿਕਾਸ ਨਹੀਂ ਨਾ ਨਜ਼ਰ ਆਉਂਦਾ। ਉਹਦੀਆਂ ਅੱਖਾਂ ਠੀਕ ਹੋਣ ਵਾਲੀਆਂ, ਆਪਣੀਆਂ ਅੱਖਾਂ ਨਾਲ ਕਿ ਡਾਕਟਰ ਕੋਲ ਜਾਵੇ, ਜੇ ਨਹੀਂ ਪੈਸੇ ਹੈਗੇ ਤੇ ਮੈਂ ਦੇ ਦੂੰਗਾ, ਆਪਣੀਆਂ ਅੱਖਾਂ ਠੀਕ ਕਰਾ।
ਨਸ਼ਾ
ਧੁੰਨ ਸਾਹਿਬ, ਹਾਂਜੀ ਕਰੋ। ਧੁੰਨ ਸਾਹਿਬ, ਸਰਕਾਰ ਨੇ ਇੱਕ ਬਹੁਤ ਵਧੀਆ ਮੁਹਿੰਮ ਜਿਹੜੀ ਆ ਸ਼ੁਰੂ ਕੀਤੀ ਆ ਯੁੱਧ ਨਸ਼ਿਆਂ ਦੇ ਵਿਰੁੱਧ, ਤੁਹਾਡੇ ਹਲਕੇ ਦੇ ਵਿੱਚ ਕਿੰਨੀ ਕੁ ਠੱਲ ਪਈ ਹੈ ਇਸ ਕੰਮ ਨੂੰ ਲੈ ਕੇ?
ਵੀਰੇ ਹੁਣ ਸਰਕਾਰ, ਇੱਕ ਮੈਂ ਗੱਲ ਦੱਸਾਂ ਜੀ, ਮੈਂ ਤੁਹਾਡੀ ਬਹੁਤ ਵਧੀਆ ਤੁਸੀਂ ਸਵਾਲ ਕੀਤਾ, ਇਹ ਮੈਂ ਜਨਤਾ ਨੂੰ ਵੀ ਬੇਨਤੀ ਕਰਨੀ ਚਾਹਣਾ, ਐਦੋਂ ਵੱਧ ਕਿਸੇ ਸਰਕਾਰ ਨੇ ਕਦੀ ਲੜਾਈ ਨਹੀਂ ਲੜਨੀ। ਜਿਹੜਾ ਇਹ ਯੁੱਧ ਵਿੱਢਿਆ, ਇਹਦੇ ਵਿੱਚ ਸਾਨੂੰ ਸਾਰਿਆਂ ਨੂੰ ਇਨਵੋਲਵ ਹੋਣਾ ਚਾਹੀਦਾ। ਜਿਹੜਾ ਵੀ ਗੰਦਾ, ਜਿਹੜਾ ਵੀ ਮਾੜਾ ਬੰਦਾ ਨਸ਼ਿਆਂ ਦਾ ਧੰਦਾ ਕਰਦਾ, ਉਹਨਾਂ ਦੇ ਨਾਂ ਸਾਨੂੰ ਨਸ਼ਰ ਕਰਨੇ ਚਾਹੀਦੇ ਆ। ਔਰ ਸਰਕਾਰ ਤਾਂ ਲੋਕਾਂ ਦੇ ਕੋਠੇ ਢਾਹ ਰਹੀ, ਘਰ ਢਾਹ ਰਹੀ ਆ, ਤੇ ਮੈਨੂੰ ਲੱਗਦਾ ਜਿਹੜੇ ਮਾੜੇ ਬੰਦੇ ਆ ਉਹ ਹੁਣ ਇਹ ਕੰਮ ਛੱਡ ਕੇ ਭੱਜ ਜਾਣਗੇ। ਜੇ ਨਹੀਂ ਕੋਈ ਛੱਡੂਗਾ ਤੇ ਉਹਨਾਂ ਲਈ ਫਿਰ ਜਿਹੜੀਆਂ ਜੇਲ੍ਹਾਂ ਵਾ ਉਹ ਤਿਆਰ ਆ, ਉਹ ਤਿਆਰ ਰਹਿਣ। ਕਿਸੇ ਦੀ ਕੋਈ ਨਸ਼ੇ ਵਾਲੇ ਮਸਲੇ 'ਚ ਕਿਸੇ ਦਾ ਕੋਈ ਲਿਹਾਜ਼ ਨਹੀਂ ਹੋਣਾ।
ਵਿਰੋਧੀਆਂ ਵੱਲੋਂ ਅਕਸਰ ਹੀ ਤੁਹਾਡੇ ਤੇ ਤੰਜ ਕੱਸਿਆ ਜਾਂਦਾ ਏ ਕਿ ਤੁਹਾਨੂੰ ਪਿੱਛੇ ਜੋ ਲਿਸਟਾਂ ਵੀ ਜਾਰੀ ਉਹਨਾਂ ਨੇ ਦਿਖਾਈਆਂ ਸੀ ਤੇ ਅਜੇ ਤੱਕ ਤੁਹਾਡੇ ਹਲਕੇ ਦੇ ਵਿੱਚ ਪੀਲਾ ਪੰਜਾ ਨਹੀਂ ਉਹਨਾਂ ਤਸਕਰਾਂ ਤੇ ਚੱਲਿਆ।
ਮੇਰੇ ਵੀਰ ਉਹ ਵੀ ਬਹੁਤ ਜਲਦੀ ਤੁਹਾਨੂੰ ਪੰਜਾ ਵੀ ਜਿਹੜਾ ਚੱਲਦਾ ਨਜ਼ਰ ਆਊਗਾ, ਤੇ ਵਿਰੋਧੀ ਵੀ ਮੈਂ ਕਹਿੰਦਾ ਰੱਬ ਉਹਨਾਂ ਦੀਆਂ ਵੱਡੀਆਂ ਉਮਰਾਂ ਕਰੇ, ਸੱਚੇ ਪਾਤਸ਼ਾਹ ਉਹਨਾਂ ਦੀਆਂ ਲੰਮੀਆਂ ਉਮਰਾਂ ਕਰੇ ਵਿਰੋਧੀਆਂ ਦੀਆਂ, ਉਹ ਸਾਨੂੰ ਯਾਦ ਕਰਾਉਂਦੇ ਰਹਿਣ ਤੇ ਉਹ ਸਮੇਂ ਹਮੇਸ਼ਾ ਵਿਰੋਧੀ ਬਣ ਕੇ ਰਹਿਣ, ਅਸੀਂ ਲੋਕਾਂ ਦੇ ਕੰਮ ਕਰਦੇ ਰਹੀਏ ਤੇ ਉਹ ਆਪਣੀ ਵਿਰੋਧਤਾ ਕਰਕੇ ਸਾਨੂੰ ਸਗੋਂ ਦੱਸਦੇ ਰਹਿਣ, ਜਿਹੜੀਆਂ ਢਿੱਲਾਂ ਮੁੱਠਾਂ ਹੋਣਗੀਆਂ ਅਸੀਂ ਉਹ ਕੱਢਾਂਗੇ, ਉਹ ਦੂਰ ਕਰਾਂਗੇ, ਤੇ ਉਹ ਆਪਦੀਆਂ ਅੱਖਾਂ ਨਾਲ ਹਲਕੇ ਦਾ ਵਿਕਾਸ ਜਿਹੜਾ ਉਹ ਵੇਖਣ।
ਧੁੰਨ ਸਾਹਿਬ, ਮਨਜਿੰਦਰ ਸਿੰਘ ਲਾਲਪੁਰਾ ਵੱਲੋਂ ਇੱਕ ਨਿਵੇਕਲੀ ਪਹਿਲ ਕੀਤੀ ਗਈ ਆ, ਕੋਈ ਸਰਪੰਚ ਪਿੰਡ ਦਾ ਬੰਦਾ ਛਡਾਉਣ ਗਿਆ ਨਸ਼ੇ ਤਸਕਰੀ ਵਾਲਾ, ਉਹਨਾਂ ਨੇ ਉਹ ਸਰਪੰਚ ਨੂੰ ਹੀ ਅੰਦਰ ਕਰਾਤਾ ਲਾਲਪੁਰਾ ਸਾਹਿਬ ਨੇ। ਕਿਸ ਤਰ੍ਹਾਂ ਦੇਖਦੇ ਇਹ ਚੀਜ਼?
ਤੇ ਬਹੁਤ ਚੰਗੀ ਗੱਲ ਹੈ ਵੀਰੇ, ਜੇ ਕੋਈ ਸਰਪੰਚ ਨਸ਼ੇ ਵਾਲੇ ਮਗਰ ਜਾਂਦਾ ਤਾਂ ਸਰਪੰਚ ਨੂੰ ਵੀ ਅੰਦਰ ਕਰ ਦੇਣਾ ਚਾਹੀਦਾ, ਜੇ MLA ਕੋਈ ਜਾਂਦਾ ਉਹਨੂੰ ਵੀ ਫੜ ਕੇ ਅੰਦਰ ਦੇ ਦੇਣਾ ਚਾਹੀਦਾ। ਤੁਸੀਂ ਸਰਪੰਚ ਦੀ ਗੱਲ ਹੀ ਛੱਡੋ, ਜੇ MLA ਕਿਸੇ ਨਸ਼ੇ ਵਾਲੀ ਸਿਫਾਰਿਸ਼ ਕਰਦਾ, MLA ਦੀਆਂ ਵੀ ਉਹਦੇ ਲਈ ਸਲਾਖਾਂ ਚਾਹੀਦੀਆਂ। ਨਸ਼ੇ ਵੀਰੇ ਇੱਕ ਗੱਲ ਦੱਸਾਂ ਜੀ, ਇਹ ਬੰਦਾ ਮਤ ਸੋਚੇ, ਕੋਈ ਸਰਪੰਚ ਮਤ ਸੋਚੇ, ਕੋਈ MLA ਮਤ ਸੋਚੇ, ਜਿਹੜੀ ਇਹ ਅੱਗ ਲੱਗੀ ਆ, ਇਹ ਅੱਗ ਨੇ ਹਰੇਕ ਦੇ ਘਰ ਨੂੰ ਸਾੜਨਾ, ਇਹਨੇ ਕਦਾ ਕਿਸੇ ਦਾ ਲਿਹਾਜ਼ ਕਰਨਾ। ਇਹਦੇ ਵਿੱਚ ਜਿਹੜਾ ਬੰਦਾ ਵੀ ਕੋਈ ਇਨਵੋਲਵ ਆ, ਉਹਦੇ ਲਈ ਜੇਲ੍ਹ ਆ ਜਾਂ ਉਹਦੇ ਲਈ ਗੋਲੀ ਆ, ਦੂਜਾ ਉਹਦੇ ਲਈ ਕੰਮ ਹੀ ਕੋਈ ਨਹੀਂਗਾ, ਕੋਈ ਲਿਹਾਜ਼ ਨਹੀਂ ਹੋਊਗਾ ਨਸ਼ੇ ਤਸਕਰਾਂ ਦਾ।
ਸ- ਸਰਵਣ ਸਿੰਘ ਧੁੰਨ ਕਿਸ ਤਰ੍ਹਾਂ ਦੇਖਦੇ ਹੋ? ਤੁਹਾਡੇ ਹਲਕੇ ਦਾ ਕੋਈ ਸਰਪੰਚ ਇਸ ਤਰ੍ਹਾਂ ਦਾ ਕਰੇਗਾ ਤੇ ਉਹਦੇ ਲਈ?
ਜਿਹੜਾ ਮੇਰੇ ਹਲਕੇ ਦਾ ਸਰਪੰਚ ਕਰੂਗਾ ਵੀਰੇ, ਮੈਂ ਵੀ ਉਹਨੂੰ ਅੰਦਰ ਭੇਜੂੰਗਾ, ਮੇਰੀ ਉਹਦੇ ਨਾਲ ਕੋਈ ਰਿਸ਼ਤੇਦਾਰੀ ਥੋੜੀ ਆ। ਜੇ ਸਰਪੰਚ ਕੋਈ ਗਲਤ ਕੰਮ ਕਰੂਗਾ, ਪਹਿਲੀ ਗੱਲ ਤਾਂ ਸਾਡੇ ਸਰਪੰਚ ਜਿਹੜੇ ਉਹ ਬਹੁਤ ਵਧੀਆ, ਸਰਪੰਚ ਦਾ ਆਪ ਵਿਚਾਰੇ ਮੈਨੂੰ ਦੱਸਦੇ ਵੀ ਭਾਜੀ ਆਹ ਲਿਸਟ ਆ, ਬੰਦਾ ਮਾੜਾ ਕੰਮ ਕਰਦਾ, ਇਹਨੂੰ ਫੜਾਓ, ਅੰਦਰ ਕਰਾਓ। ਸਾਡੇ ਸਰਪੰਚ ਨੇ ਕਦੀ ਕਿਸੇ ਨਸ਼ੇ ਵਾਲੇ ਦੀ ਜ਼ਮਾਨਤ ਦਿੱਤੀ ਹੋਵੇ ਤੇ ਮੈਨੂੰ ਲਿਆ ਕੇ ਕੱਢ ਕੇ ਦੱਸ ਦਿਓ, ਜਾਂ ਸਾਡਾ ਕੋਈ ਸਰਪੰਚ ਕਿਸੇ ਦੇ ਮਗਰ ਜਾਂਦਾ ਹੋਵੇ ਤਾਂ ਮੈਨੂੰ ਦੱਸ ਦਿਓ ਮੇਰੇ ਵੀਰ।
ਠੀਕ, ਓਕੇ, ਧੰਨਵਾਦ।
ਹਾਂਜੀ ਮੈਡਮ, ਕੀ ਨਾਂ ਜੀ ਆਪਣਾ ਤੇ ਕੀ ਤੁਹਾਡੀ ਇੱਥੇ ਉਹਦਾ ਕੀ?
ਸਰ, ਮੇਰਾ ਨਾਮ ਸ਼੍ਰੀਮਤੀ ਮਨਿੰਦਰ ਕੌਰ, ਮੁੱਖ ਅਧਿਆਪਕਾ ਸਰਕਾਰੀ ਹਾਈ ਸਕੂਲ ਅਮਰਕੋਟ। ਅੱਜ ਦਾ ਆਪਣੇ ਸੀਐਮ ਸਾਹਿਬ ਵੱਲੋਂ, ਭਗਵੰਤ ਮਾਨ ਸ਼੍ਰੀ ਅ, ਸ਼੍ਰੀ ਭਗਵੰਤ ਸਿੰਘ ਮਾਨ ਵੱਲੋਂ ਜਿਹੜਾ ਚਲਾਇਆ ਰਿਹਾ ਜਾ ਰਿਹਾ ਪ੍ਰੋਗਰਾਮ ਹੈ ਪੰਜਾਬ ਸਿੱਖਿਆ ਕ੍ਰਾਂਤੀ ਨਾਲ ਬਦਲਦਾ ਪੰਜਾਬ, ਇਹ ਵਾਕਿਆ ਹੀ ਇਸ ਨਾਲ ਜਿਹੜੀ ਸਕੂਲਾਂ ਦੀ ਨੁਹਾਰ ਜਿਹੜੀ ਉਹ ਬਦਲੀ ਆ। ਜੇ ਮੈਂ ਆਪਣੇ ਸਕੂਲ ਦੀ ਹੀ ਗੱਲ ਕਰਾਂ ਤੇ ਮੇਰੇ ਕੋਲ ਜਿਸ ਤਰ੍ਹਾਂ ਕਮਰਿਆਂ ਦੀ ਘਾਟ ਸੀ, ਬਾਉਂਡਰੀ ਵਾਲ ਨਹੀਂ ਸੀ, ਵਾਸ਼ਰੂਮ ਸੀਗੇ। ਜਿਸ ਚੀਜ਼ ਦੀ ਵੀ ਅਸੀਂ ਡਿਮਾਂਡ ਕੀਤੀ ਹੈ ਤੇ ਸਰਕਾਰ ਨੇ ਸਾਨੂੰ ਉਸੇ ਵੇਲੇ ਦੀ ਗ੍ਰਾਂਟ ਜਾਰੀ ਕੀਤੀ ਆ ਤੇ ਅਸੀਂ ਉਹਨਾਂ ਦੇ ਜੋ ਦਿਸ਼ਾ ਨਿਰਦੇਸ਼ ਸੀ, ਉਹਦੇ ਹਿਸਾਬ ਨਾਲ ਅਸੀਂ ਸਾਰੀ ਕੰਸਟਰਕਸ਼ਨ ਵੀ ਕਰਵਾਈ ਹੈ। ਤੇ ਇਸ ਹਾਂਜੀ ਹਾਂਜੀ।
ਮੈਡਮ, ਕਿੰਨੀ ਗ੍ਰਾਂਟ ਜਿਹੜੀ ਆ ਹੁਣ ਤੱਕ ਆ ਗਈ ਤੁਹਾਡੇ ਸਕੂਲ?
ਸਰ, ਮੇਰੇ ਕੋਲ ਦੋ ਕਮਰੇ, ਦੋ ਵਾਸ਼ਰੂਮ ਤੇ ਇੱਕ ਬਾਉਂਡਰੀ ਵਾਲ ਦੀ ਬਾਈ ਲੱਖ ਸੈਂਤੀ ਹਜ਼ਾਰ ਰੁਪਇਆ ਗ੍ਰਾਂਟ ਆਈ ਹੈ ਜੀ।
ਧੰਨਵਾਦ ਦੇ ਰੂਪ ਚ ਸਰਵਣ ਸਿੰਘ ਧੁੰਨ ਹੋਣਾ ਦਾ ਕੀ ਕਹਿਣਾ ਚਾਹੁੰਦੇ ਹੋ?
ਸਰ, ਮੈਂ ਤਹਿ ਦਿਲੋਂ ਧੰਨਵਾਦ ਕਰਦੀ ਹਾਂ ਆਪਣੇ ਸੀਐਮ ਸ਼੍ਰੀ ਅ, ਭਗਵੰਤ ਸਿੰਘ ਮਾਨ ਜੀ ਦਾ, ਆਪਣੇ ਅ, ਸਿੱਖਿਆ ਮੰਤਰੀ ਸ਼੍ਰੀ ਹਰਜੋਤ ਸਿੰਘ ਬੈਂਸ ਜੀ ਦਾ ਤੇ ਸਾਡੇ ਹਲਕੇ ਦੇ ਵਿਧਾਇਕ ਜਿਹੜੇ ਆ ਸਰਵਣ ਸਿੰਘ ਧੁੰਨ ਜੀ ਦਾ ਵੀ ਉਹਨਾਂ ਨੇ ਆਪਣਾ ਕੀਮਤੀ ਸਮਾਂ ਕੱਢ ਕੇ ਅੱਜ ਸਾਡੇ ਨਾਲ ਵਿਚਰੇ ਨੇ, ਠੀਕ ਆ, ਜਿਸ ਨਾਲ ਜਿਹੜੀ ਆਮ ਪਬਲਿਕ ਆ ਉਹਨਾਂ ਨੂੰ ਵੀ ਇਹਨਾਂ ਚੀਜ਼ਾਂ ਦਾ ਪਤਾ ਲੱਗੇ ਵੀ ਸਰਕਾਰੀ ਸਕੂਲ ਹੁਣ ਉਹ ਸਕੂਲ ਨਹੀਂ ਰਹੇ ਵੀ ਜਿੱਥੇ ਅਸੀਂ ਬੱਚੇ ਨਹੀਂ ਭੇਜ ਰਹੇ। ਸਾਡੇ ਕੋਲ ਬਹੁਤ ਹੀ ਵਧੀਆ ਪੜ੍ਹਿਆ ਲਿਖਿਆ ਸਟਾਫ ਹੈ, ਸਾਡੇ ਕੋਲ ਸਾਰਾ ਇਨਫਰਾਸਟ੍ਰਕਚਰ ਹੈ ਜਿਹੜਾ ਕਿ ਕਿਸੇ ਵੀ ਪ੍ਰਾਈਵੇਟ ਸਕੂਲ ਨੂੰ ਮਾਤ ਦਿੰਦਾ ਹੈ।